ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਹਨਾਂ ਸ਼ਬਦਾਂ ਦੀ ਵਿਚਾਰ ਕਰਨੀ ਹੈ ਕਿ ਅਸਾਵਰੀ, ਸੁਦੰਗ, ਇਹਨਾਂ ਦਾ ਕੀ ਅਰਥ ਹੈ, ਕਿਵੇਂ ਉਚਾਰਨ ਕਰਨੇ ਨੇ। ਰਾਗ ਅਸਾਵਰੀ, ਆਸਾਵਰੀ ਨਹੀਂ ਕਹਿਣਾ, ਅਸਾਵਰੀ ਜਿਹੜਾ ਰਾਰੇ ਨੂੰ ਬਿਹਾਰੀ ਹੈ, ਇਹ ਸੰਬੰਧਕ ਲਾ ਕੇ ਉਚਾਰਨ ਕਰਨੀ ਹੈ। ਅਸਾਵਰੀ। ਘਰ 16ਵੇਂ ਕੇ 2, 16ਵੇਂ ਪੜ੍ਹਨਾ ਸੰਗਤ ਜੀ ਨੂੰ, 16 ਨਹੀਂ ਕਹਿਣਾ, 16 ਕੇ ਨਹੀਂ ਉਚਾਰਨ ਕਰਨਾ, 16ਵੇਂ ਕੇ, 16ਵੇਂ ਕੇ 2, 2 ਉਚਾਰਨ ਕਰਨਾ ਹੈ। ਮਹੱਲਾ ਚੌਥਾ ਸੁਦੰਗ। ਸੁਦੰਗ ਇਹਦਾ ਕੀ ਅਰਥ ਹੈ? ਅਸਾਵਰੀ ਰਾਗਣੀ ਹੈ, ਅਸਾਵਰੀ ਰਾਗਣੀ ਹੈ। 16ਵੇਂ ਘਰ ਸੁਰਤਾਲ ਦੇ ਵਿੱਚ ਚੌਥੇ ਪਾਤਸ਼ਾਹ ਜੀ ਦੇ ਦੋ ਸ਼ਬਦ ਆਉਣਗੇ, ਇੱਥੇ ਦੋ ਆਇਆ। 16ਵੇਂ ਸੁਰਤਾਲ ਦੇ ਵਿੱਚ ਚੌਥੇ ਪਾਤਸ਼ਾਹ ਜੀ ਦੇ ਦੋ ਸ਼ਬਦ ਆਉਣਗੇ। ਤੇ ਸੁਦੰਗ ਦਾ ਅਰਥ ਹੈ ਸ਼ੁੱਧ, ਸੁਰਾਂ ਸਹਿਤ, ਛੰਦ ਦੀ ਚਾਲ ਹੈ। ਤੇ ਅਸਾਵਰੀ, ਇਹ ਅਸਾਵਰੀ ਠਾਟ ਸੰਪੂਰਨ ਜਾਤੀ ਦੀ ਰਾਗਣੀ ਵੀ ਹੈ। ਤੇ ਇਸ ਦੇ ਗਾਉਣ ਦਾ ਜਿਹੜਾ ਵੇਲਾ ਹੈ, ਸੂਰਜ ਚੜ੍ਹਨ ਤੋਂ ਪਹਿਰ ਤੱਕ ਚੜ੍ਹੇ, ਪਹਿਰ ਦਿਨ ਚੜ੍ਹੇ ਤੱਕ ਹੈ। ਇਸ ਵਿੱਚ ਗੰਧਾਰ, ਧੈਵਤ ਅਤੇ ਨਿਸ਼ਾਦ ਕੋਮਲ ਤੇ ਬਾਕੀ ਸੁਰ ਜਿਹੜੇ ਸ਼ੁੱਧ ਹਨ। ਜਿਹੜੇ ਵੀਰ ਕੀਰਤਨ ਕਰਦੇ ਨੇ ਉਹਨਾਂ ਨੂੰ ਇਸ ਦਾ ਜ਼ਿਆਦਾ ਪਤਾ ਹੁੰਦਾ ਹੈ। ਅਸਾਵਰੀ ਦੇ ਵਿੱਚ ਧੈਵਤਵਾਦੀ ਤੇ ਗੰਧਾਰ ਸੰਵਾਦੀ ਹੈ। ਅਰੋਹੀ ਦੇ ਵਿੱਚ ਗੰਧਾਰ ਅਤੇ ਨਿਸ਼ਾਦ ਨਹੀਂ ਲੱਗਦਾ, ਅਵਰੋਹੀ ਵਿੱਚ ਸਾਰੇ ਸੁਰ ਲੱਗਦੇ ਹਨ। ਇਸ ਤਰੀਕੇ ਦੇ ਨਾਲ ਔੜਵ ਸੰਪੂਰਨ ਰਾਗ ਹੈ ਤੇ ਇਸ ਵਿੱਚ ਅਰੋਹੀ ਦੇ 5 ਸੁਰ ਆਉਂਦੇ ਹਨ, ਅਵਰੋਹੀ ਦੇ ਵਿੱਚ 7 ਸੁਰ ਹੁੰਦੇ ਹਨ। ਜਿਹੜਾ ਅਰੋਹੀ ਹੈ ਸੰਗਤ ਜੀ, ਕਿਉਂਕਿ ਅਰੋਹੀ ਤੇ ਅਵਰੋਹੀ ਇਹ ਜਿਹੜੇ ਕੀਰਤਨ ਸਿੰਘ ਕਰਦੇ ਨੇ ਉਹਨਾਂ ਨੂੰ ਜ਼ਿਆਦਾ ਗਿਆਨ ਹੁੰਦਾ ਹੈ। ਅਰੋਹੀ ਹੈ ਸੱਸਾ ਸਾ ਰਾ ਮਾ ਪਾ ਦਾ ਸਾ, ਤੇ ਅਵਰੋਹੀ ਹੈ ਸਾ ਨਾ ਦਾ ਪਾ ਮਾ ਗਾ ਤੇ ਰਾ ਸਾ। ਦੇਸ ਅਤੇ ਮਤ ਭੇਦ ਕਰਕੇ ਬਹੁਤਿਆਂ ਨੇ ਅਸਾਵਰੀ ਨੂੰ ਭੈਰਵ ਅਤੇ ਭੈਰਵੀ ਥਾਟ ਤੇ ਅਤੇ ਕਹਿੰਦੇ ਗਾਉਣਾ ਵੀ ਮੰਨਿਆ ਹੋਇਆ ਹੈ। ਅਸਾਵਰੀ ਦੇਸ਼ ਭਾਸ਼ਾ ਦੇ ਵਿੱਚ ਆਸਾ ਰਾਗਣੀ ਹੈ, ਗੁਰਮਤਿ ਸੰਗੀਤ ਅਨੁਸਾਰ ਮੇਘ ਰਾਗ ਦੀ ਰਾਗਣੀ ਹੈ। ਜੈਸਾ ਕਿ ਪੁਨ ਗਾਵੈ ਆਸਾ ਗੁਣ ਗੁਣੀ, ਇਹ ਰਾਗ ਮਾਲਾ ਵਿੱਚ ਆਉਂਦਾ ਹੈ। ਸ੍ਰੀ ਰਾਗ ਅਤੇ ਮਾਰੂ ਮਿਲ ਕੇ ਮੇਘ ਰਾਗ ਦੀ ਛਾਇਆ ਕਰਕੇ ਆਸਾ ਬਣਦੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਆਸਾ ਤੇ ਅਸਾਵਰੀ ਇਕੱਠੀ ਮਿਲਾ ਕਰਕੇ ਲਿਖੀ ਹੋਈ ਹੈ। ਇਹ ਅਸਾਵਰੀ ਮੇਘ ਦੀ ਛਾਇਆ ਕਰਕੇ ਆਸਾ ਦੇ ਨਾਲ ਮਿਲੀ ਹੋਈ ਹੈ। ਸ੍ਰੀ ਰਾਗ ਦੀ ਰਾਗਣੀ ਅਸਾਵਰੀ ਉਸ ਥਾਂ ਤੇ ਹੈ ਜਿੱਥੇ ਕੇਵਲ ਅਸਾਵਰੀ ਜਾਂ ਸੁਧੰਗ ਸ਼ੁੱਧ ਦੀ ਸੂਚਨਾ ਹੈ, ਜੋ ਇਹ ਸਾਬਤ ਕਰਦੀ ਹੈ ਕਿ ਸ਼ੁੱਧ ਅਤੇ ਅਸਾਵਰੀ ਮਿਲੀ ਹੋਈ ਹੈ। ਪਰੰਤੂ ਹੋਰਨਾਂ ਮੱਤਾਂ ਦੇ ਵਿੱਚ ਜਿਵੇਂ ਕਾਲੀਨਾਥ ਮੱਤ ਵਿੱਚ ਪੰਚਮ ਦੀ ਰਾਗਣੀ ਤੇ ਰਾਗਾਣਵ ਤੇ ਮੱਤ ਵਿੱਚ ਮਲਾਰ ਦੀ ਰਾਗਣੀ ਅਸਾਵਰੀ ਹੈ ਅਤੇ ਮੇਲ ਵੀ ਆਸਾ ਭੈਰੋ ਪਰਜਦਾ ਹੈ। ਜੇਕਰ ਗੰਧਾਰ ਮਿਲੇ ਤਾਂ ਜੋਗੀਆਂ ਅਸਾਵਰੀ ਮੰਨੀ ਹੈ ਅਤੇ ਆਸਾਵਰੀ ਦਾ ਮੇਲ ਕੇਵਲ ਗੁਰਮਤਿ ਸੰਗੀਤ ਵਿੱਚ ਹੈ। ਧਾਮ ਸੰਸਕ੍ਰਿਤ ਵਿੱਚ ਧਾਮ ਮੰਨੇ ਜਾਂਦੇ ਨੇ, ਪਰੰਤੂ ਸਤਿਗੁਰੂ ਜੀ ਨੇ ਪੰਜਾਬੀ ਬੋਲੀ ਦੇ ਲਿਹਾਜ਼ ਦੇ ਨਾਲ 64 ਧਾਮਾਂ ਦੇ ਵਿੱਚ ਸ਼ੁੱਧ ਅਤੇ 17 ਘਰ ਗਾਉਣਾ ਕੀਤੇ ਨੇ। ਕੋਲ ਕੇਵਲ ਸੰਗਤ ਜੀ ਜਿਹੜੇ ਗੁਰਬਾਣੀ ਵਿੱਚ 17 ਘਰ ਆਉਂਦੇ ਨੇ, ਬਾਕੀ ਦੇ ਵਿੱਚ ਮਿਸ਼ਰਿਤ ਮਿਲਾਉਣੇ ਨਹੀਂ ਕੀਤੇ। ਚੌਥੇ ਪਾਤਸ਼ਾਹ ਜੀ ਨੇ 16ਵੇਂ ਘਰ ਤੱਕ ਗਾਉਣਾ ਕੀਤਾ ਹੈ, ਪੰਜਵੇਂ ਪਾਤਸ਼ਾਹ ਜੀ ਨੇ 17ਵੇਂ ਘਰ ਤੱਕ ਗਾਉਣਾ ਕੀਤਾ ਹੈ। ਤੇ ਸੁਧੰਗ ਸ਼ਬਦ ਤੁਸੀਂ ਇਹ ਵੇਖ ਰਹੇ ਹੋ, ਇਹ ਸ਼ੁੱਧ ਅਰਥਾਤ ਤੇ ਬਾਣੀ ਸਾਰੀ ਕਹਿੰਦੇ ਸ਼ੁੱਧ ਕਰਕੇ ਲਿਖੀ ਹੋਈ ਹੈ। ਕੋਈ ਵੀ ਮਨੁੱਖ ਆਪਣੀ ਮਰਜ਼ੀ ਦੇ ਨਾਲ ਅੱਖਰਾਂ ਦੇ ਵਿੱਚ ਵਿਗਾੜ ਨਹੀਂ ਪਾ ਸਕਦਾ। ਸ਼ੁੱਧ ਅੰਗ ਪਿਆਰ, ਇਹ ਬਾਣੀ ਹਿਰਦੇ ਨੂੰ ਸ਼ੁੱਧ ਕਰਨ ਵਾਲੀ ਹੈ। ਤੇ ਇਸ ਕਰਕੇ ਸੰਗਤ ਜੀ ਹੁਣ ਕਈ ਇਹਨੂੰ 16 ਪੜ੍ਹ ਜਾਂਦੇ, 16 ਉਚਾਰਨ ਨਹੀਂ ਕਰਨਾ। ਜੇ ਆਪਾਂ 16 ਕੇ ਪੜਾਂਗੇ ਫਿਰ ਸੰਗਤ ਜੀ ਲੈ ਨਹੀਂ ਬਣਦੀ ਸਹੀ। ਇਸ ਦਾ ਜਿਹੜਾ ਉਚਾਰਨ ਹੈ, ਰਾਗ ਅਸਾਵਰੀ ਘਰ 16ਵੇਂ ਕੇ 2, 16ਵੇਂ ਕੇ 2 ਪੜ੍ਹਨਾ, ਦੂਜਾ ਨਹੀਂ ਕਹਿਣਾ। 2 ਮਹੱਲਾ ਚੌਥਾ। ਚੌਥਾ ਦਾ ਮਤਲਬ ਤੁਸੀਂ ਸਮਝ ਗਏ ਹੋਵੋਗੇ ਕਿ ਚੌਥੇ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਹੈ। ਸੁਧੰਗ ਦਾ ਅਰਥ ਹੈ ਸ਼ੁੱਧ। ਇਹ ਆਪਾਂ ਪਹਿਲਾਂ ਇਸ ਦੀ ਵਿਚਾਰ ਕਰ ਚੁੱਕੇ ਹਾਂ। ਆਪ ਜੀ ਨੇ ਸੰਗਤ ਜੀ ਇਸ ਦੀ ਸਾਰੀ ਜਾਣਕਾਰੀ ਪ੍ਰਾਪਤ ਕਰ ਲਈ ਹੈ। ਵੀਡੀਓ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਤੇ ਇਸੇ ਚੈਨਲ ਤੇ ਸੰਗਤ ਜੀ ਰਾਤ ਨੂੰ 8:15 ਵਜੇ ਗੁਰਬਾਣੀ ਦੀ ਸੰਥਿਆ ਲੜੀਵਾਰ ਚੱਲ ਰਹੀ ਹੈ, ਭਾਈ ਗੁਰਦਾਸ ਦੀਆਂ ਵਾਰਾਂ ਦੀ ਸੰਥਿਆ ਚੱਲ ਰਹੀ ਹੈ। ਪਲੇਲਿਸਟ ਵਿੱਚ ਜਾਓਗੇ ਤੁਹਾਨੂੰ ਸਾਰੀ ਸੰਥਿਆ ਪ੍ਰਾਪਤ ਹੋ ਜਾਵੇਗੀ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।